ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਾਜੀ ਵਾਲਾ, ਇਹ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ, ਨੇੜੇ ਆ ਬਿਲਕੁਲ ਫਿਰੋਜ਼ਪੁਰ ਸ਼ਹਿਰ ਦੇ। ਮੈਂ ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਿਹਾ, ਇਹਨਾਂ ਕੋਲੋਂ ਮੇਰੀ ਇਹ ਤੀਜੀ ਜਾਂ ਚੌਥੀ ਵੀਡੀਓ ਹੈ। ਇਸ ਘਰ 'ਚ ਬੜੇ ਚੰਗੇ ਦੁੱਧ ਵਾਲੀਆਂ ਮੱਝਾਂ ਬਾਈ ਹੋਰਾਂ ਨੇ ਤਿਆਰ ਕੀਤੀਆਂ। ਜ਼ਿਕਰ ਜੇ ਉਹਨਾਂ ਕੁਛ ਜਿਹੜੀਆਂ ਇੱਥੋਂ ਵਿਕ ਕੇ ਗਈਆਂ ਮੱਝਾਂ, ਚਰਚਿਤ ਮੱਝਾਂ ਜਿਨ੍ਹਾਂ ਨੂੰ ਤੁਸੀਂ ਮੇਰੇ ਚੈਨਲ ਦੇ ਉੱਤੇ ਵਾਰ-ਵਾਰ ਦੇਖਿਆ ਹੋਊਗਾ, ਉਹਨਾਂ ਦੇ ਵਿੱਚ ਇੱਕ ਮੱਝ ਦਾ ਨਾਮ ਸਮੁੰਦਰੀ ਰੱਖਿਆ ਗਿਆ ਸੀ ਬਾਬਾ ਪੰਜਾਬ ਸਿੰਘ ਜੀ ਜਿਹੜੇ ਚਤਹਿਰੇ ਪਿੰਡ ਵਾਲੇ ਆ, ਤੇ ਉਹਦੀ ਲਾਈਵ ਮਿਲਕਿੰਗ ਵੀ ਆਪਣੇ ਚੈਨਲ ਦੇ ਉੱਤੇ ਹੋਈ। ਇਹ ਤੋਂ ਇਲਾਵਾ ਇੱਕ, ਜੇ ਮੈਂ ਨਾਂ ਭੁੱਲਦਾ ਨਾ ਹੋਵਾਂ ਤਾਂ ਇੱਕ ਮੱਝ ਇੱਥੋਂ, ਇੱਕ ਝੋਟੀ ਜਿਹਦਾ ਨਾਮ ਬਾਈ ਜੀ ਹੋਰਾਂ ਨੇ ਨਦੀ ਰੱਖਿਆ, ਉਹ ਵੀ ਇੱਥੋਂ ਹੀ ਗਈ, ਇਸੇ ਘਰ ਦੀ ਬਰੀਡ ਹੈ। ਚੰਗੀਆਂ ਮੱਝਾਂ ਹੁਣ ਤੱਕ ਤਿਆਰ ਕੀਤੀਆਂ ਤੇ ਜਦੋਂ ਅੱਗੇ ਉਹ ਉਹਨਾਂ ਬਰੀਡਰ ਭਰਾਵਾਂ ਕੋਲ ਗਈਆਂ ਜਿਹੜੇ ਮੇਲਿਆਂ ਦਾ ਸ਼ੌਂਕ ਰੱਖਦੇ ਆ ਜਾਂ ਲਾਈਵ ਮਿਲਕਿੰਗ ਦਾ ਰੁਝਾਨ ਰੱਖਦੇ ਆ, ਤਾਂ ਤੁਸੀਂ ਉਹਨਾਂ ਮੱਝਾਂ ਨੂੰ ਦੇਖਿਆ ਵੀ। ਸੋ ਉਸੇ ਘਰ ਚੋਂ, ਉਸੇ ਰਵੇ ਦੇ ਵਿੱਚੋਂ ਤੁਹਾਨੂੰ ਅੱਜ ਇੱਕ ਮੱਝ ਦਿਖਾਉਣ ਲੱਗਾ। ਇਹ ਵੀ ਗੱਭਣ ਹੈ, ਸੂਣ ਦੇ ਨੇੜ ਹੈ। ਡਿਟੇਲ ਇਹਦੀ ਬਾਈ ਤੋਂ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ, ਤਸੱਲੀ ਉਹਨੇ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲੂਗਾ, ਸੋ ਆਪਦੀ ਸਮਝ ਨਾਲ ਤੁਸੀਂ ਖਰੀਦਿਓ। ਚਰਚਿਤ ਮੱਝਾਂ ਜਾਂ ਉਹ ਮੱਝਾਂ ਦਾ ਜ਼ਿਕਰ ਇਸ ਕਰਕੇ ਕੀਤਾ ਗਿਆ ਵੀ ਤੁਹਾਨੂੰ ਇੱਕ ਉਸ ਘਰ ਦੇ ਵਿੱਚੋਂ ਮੱਝਾਂ ਦਿਖਾਉਣ ਲੱਗਾ ਜਿੱਥੋਂ ਜਾ ਕੇ ਮੱਝਾਂ ਨੇ, ਹਾਲਾਂਕਿ ਉਹਨਾਂ ਭਰਾਵਾਂ ਦਾ ਨਾਮ ਪਹਿਲਾਂ ਵੀ ਬਹੁਤ ਸੋਹਣਾ ਸੀ, ਪਰ ਵਾਧਾ ਕੀਤਾ ਇੱਥੋਂ ਗਈਆਂ ਹੋਈਆਂ ਮੱਝਾਂ ਨੇ, ਤੇ ਅੱਗੇ ਕੱਟੀਆਂ ਝੋਟੀਆਂ ਬਾਈ ਹੋਰੀ ਹੋਰ ਵੀ ਤਿਆਰ ਕਰ ਰਹੇ ਆ। ਸੋ ਆਓ ਇਹਦੀ ਡਿਟੇਲ ਬਾਈ ਤੋਂ ਪੁੱਛੀਏ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾਵਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਲਖਵਿੰਦਰ ਸਿੰਘ ਜੀ।
ਲਖਵਿੰਦਰ ਬਾਈ, ਅੱਜ ਆਪਾਂ ਇੱਕ ਹੋਰ ਮੱਝ ਦੀ ਵੀਡੀਓ ਬਣਾਉਣ ਲੱਗੇ ਆ। ਇਹ ਤੋਂ ਪਹਿਲਾਂ ਤਿੰਨ ਮੱਝਾਂ ਮੇਰੇ ਚੈਨਲ ਤੇ ਆਪਾਂ ਵੀਡੀਓ ਪਾਈ ਹੈ, ਜਿਹਦੇ ਚੋਂ ਪਹਿਲੀ, ਉਹ ਤੋਂ ਪਹਿਲਾਂ ਸ਼ਾਇਦ ਚਾਰ ਹੀ ਪਾਤੀਆਂ ਹੋਣਗੀਆਂ। ਇੱਕ ਸਮੁੰਦਰੀ ਨਾਮ ਰੱਖਿਆ ਸੀ ਬਾਬਾ ਪੰਜਾਬ ਸਿੰਘ ਨੇ, ਉਹ ਮੇਰੇ ਖਿਆਲ ਚ ਜੈ ਸਿੰਘ ਲੈ ਕੇ ਗਏ ਸੀ ਤੁਹਾਡੇ ਕੋਲ?
ਲੈ ਕੇ ਜੈ ਸਿੰਘ ਗਿਆ ਸੀਗਾ, ਜੈ ਸਿੰਘ ਤੋਂ ਗਾਂਹ ਸੇਲ ਹੋ ਗਈ ਸੀ ਬਾਬੇ ਪੰਜਾਬ ਸਿੰਘ ਕੋਲ ਹੀ।
ਠੀਕ ਹੈ, ਉੱਥੇ ਜਾ ਕੇ ਫਿਰ ਮੈਂ ਉਹਦੀ ਲਾਈਵ ਮਿਲਕਿੰਗ ਵੀ ਦਿਖਾਈ।
ਲਾਈਵ ਕਰਾਈ।
ਹਾਂ, ਫਿਰ ਉਹ ਤੋਂ ਬਾਅਦ 'ਚ ਇੱਕ ਹੋਰ ਝੋਟੀ ਗਈ ਤੁਹਾਡੇ ਕੋਲੋਂ, ਰੇਦੂ ਬੁੱਲ ਦੀ ਸੀਗੀ।
ਹਾਂਜੀ ਹਾਂਜੀ, ਉਹਦਾ ਨਾਂ ਨਦੀ ਬਾਬਾ ਜੀ ਨੇ ਰੱਖਿਆ ਸੀਗਾ।
ਠੀਕ ਹੈ।
ਉਹਦੀ ਵੀ ਚਵਾਈ ਉਹਨਾਂ ਕਰਾਈ ਸੀਗੀ।
ਠੀਕ ਹੈ, ਉਹਦੀ ਵੀ ਚਵਾਈ।
ਉਹ ਚੈਨਲ ਹੋਰ ਸੀ, ਮੈਨੂੰ ਯਾਦ ਨਹੀਂਗਾ।
ਠੀਕ ਹੈ।
ਹਾਂ, ਉਹਦੀ ਵੀ ਚਵਾਈ ਕਰਾਈ ਸੀ ਰੇਡੂ ਵਾਲੀ ਦੀ ਵੀ ਉਹਨਾਂ।
ਠੀਕ ਹੈ, ਤੇ ਜਿਹੜੀ ਸਮੁੰਦਰੀ ਸੀਗੀ ਉਹ ਬਲੀ ਬੱਧਨੀ ਵਾਲੇ ਦੀ ਸੀ ਮੇਰੇ ਖਿਆਲ 'ਚ।
ਹਾਂਜੀ ਹਾਂਜੀ, ਬਲੀ ਦੀ।
ਠੀਕ ਹੈ।
ਹਾਂਜੀ।
ਅੱਛਾ ਬਾਈ, ਅੱਜ ਇੱਕ ਜਿਹੜੀ ਇਹ ਮੱਝ ਹੁਣ ਵੇਚਣ ਲੱਗੇ ਹੋ, ਇਹ ਕਿਹੜੇ ਬੁੱਲ ਦੀ ਹੈ?
ਹਾਂਜੀ, ਇਹ PC 483 ਦੀ ਹੈ ਜੀ।
ਅੱਗੇ ਹੁਣ ਗੱਭਣ ਕਿਹੜੇ ਤੋਂ ਹੈ?
144034 ਤੋਂ ਹੈ ਜੀ।
144034 HLDB ਦਾ ਬੁੱਲ?
ਹਾਂਜੀ ਹਾਂਜੀ, ਇਹ ਵੀ ਉੱਥੋਂ।
ਅੱਛਾ, ਇਹ ਉਸੇ ਰਵੇ ਚੋਂ, ਉਹਨਾਂ ਮੱਝਾਂ ਚੋਂ ਹੀ?
ਹਾਂਜੀ ਹਾਂਜੀ, ਉਹਨਾਂ ਦੇ ਰਵੇ ਚੋਂ ਹੀ ਚੱਲ ਰਿਹਾ ਹੈ।
ਠੀਕ ਹੈ, ਕਿੰਨਵਾਂ ਸੂਆ ਇਹਨੇ ਸੂਣਾ ਐਤਕੀ?
ਇਹਨੇ ਤੀਜਾ ਸੂਆ ਸੂਣਾ ਜੀ।
ਦਿਨ ਅੰਦਾਜ਼ਾ ਕਿੰਨੇ ਲੈ ਸਕਦੀ ਹੈ?
ਇਹ ਵੇਖੋ ਜੀ, 2-4 ਦਿਨ ਲੈਂਦੀ, ਕਿੰਨੇ ਦਿਨ ਲੈਂਦੀ, ਇਹ ਤਾਂ ਪ੍ਰਮਾਤਮਾ ਨੂੰ ਹੀ ਪਤਾ ਹੈ।
ਦਿਨ ਪੂਰੇ ਹੀ ਹੈ।
ਹਾਂਜੀ।
ਦੁੱਧ ਦਾ ਰਿਕਾਰਡ ਬਾਈ ਪਿਛਲੇ ਸੂਇਆਂ ਦੀ ਜੇ ਗੱਲ ਕਰੀਏ।
ਇਹ ਪਹਿਲੇ ਸੂਏ ਦਾ 15 ਕਿਲੋ ਦੁੱਧ ਸੀ ਜੀ, ਦੂਜੇ ਸੂਏ ਸੀਗਾ 18-19 ਕਿਲੋ ਤੱਕ ਪਹੁੰਚ ਗਈ ਸੀ।
ਐਤਕੀ ਜੇ ਤੁਹਾਡੇ ਕੋਲ ਹੀ ਰਵੇ, ਗਾਂਹ ਵਾਲੇ ਦੀ ਤਾਂ ਸੇਵਾ ਤੇ ਡਿਪੈਂਡ ਕਰਦਾ ਹੁੰਦਾ, ਵੱਧ ਵੀ ਚੋ ਸਕਦਾ, ਘੱਟ ਵੀ ਲੈ ਸਕਦਾ।
ਹਾਂ ਹਾਂਜੀ, ਅਸੀਂ ਤਾਂ ਚੰਗੀ ਸੇਵਾ ਕਰੀਏ ਤੇ 20 ਤੋਂ ਪਾਰ ਵੀ ਹੋ ਸਕਦੀ, ਨਹੀਂ ਤੇ 20 ਤੱਕ ਤਾਂ।
ਆਸ ਹੈਗੀ ਹੈ ਤੁਲ ਝੋਲਾਂ।
ਹਾਂਜੀ, ਆਸ ਪੂਰੀ ਹੈ।
ਅੱਛਾ, ਵੈਸੇ ਰਵਾ ਤੁਹਾਡੇ ਕੋਲ ਪਹਿਲਾਂ ਵੀ ਦੇਖਿਆ ਸੀਲ ਸ਼ਰੀਫ ਹੀ ਰਿਹਾ, ਇਹ ਮੱਝ ਦੇ ਸੁਭਾਅ ਤੋਂ ਵੀ ਪਤਾ ਲੱਗਦਾ ਹੈ।
ਹਾਂਜੀ।
ਦੁੱਧ ਲੰਬਾ ਟਾਈਮ ਪਿਆ ਜਾਂਦੀ ਹੈ।
ਹਾਂਜੀ ਹਾਂਜੀ, ਬਹੁਤ ਲੰਮਾ ਟਾਈਮ।
ਠੀਕ ਹੈ। ਅੱਛਾ, ਇਹਦਾ ਫਿਰ ਰਵਾ ਅੱਗੇ ਜਿਵੇਂ ਮੱਝਾਂ ਤੁਸੀਂ ਵੱਡੀਆਂ ਸਾਰੀਆਂ ਹੀ ਘਟਾਈ ਜਾਂਦੇ ਹੋ, ਅੱਗੇ ਫਿਰ ਇਹਨਾਂ ਦਾ ਰਵਾ ਸਾਂਭ ਰਹੇ ਹੋ?
ਹਾਂਜੀ। ਹਾਂਜੀ ਹਾਂਜੀ, ਇਹ ਛੋਟੀਆਂ ਝੋਟੀਆਂ ਰੱਖੀਆਂ ਮੱਝਾਂ ਸਾਰੀਆਂ ਦੀ ਇੱਕ ਇੱਕ ਕੱਟੀ ਝੋਟੀ ਰੱਖੀ ਹੋਈ ਹੈ।
ਅੱਛਾ, ਇਹਦੀ ਵੀ ਹੈ ਝੋਟੀ ਇਸ ਟਾਈਮ ਕੋਲ
ਹਾਂਜੀ ਹਾਂਜੀ, ਇਹ ਉਹ ਬਲੀ ਵਧਣੀ ਵਾਲੇ ਦੀ ਉਹ ਝੋਟੀ ਹੈ ਵਿਚਾਲੇ ਵਾਲੀ ਜੀ।
ਜਿਹੜੀ ਵਿਚਾਲੇ ਖੜੀ ਹੈ?
ਹਾਂਜੀ, ਵਿਚਾਲੇ ਖੜੀ।
ਠੀਕ ਹੈ, ਉਹ ਪਹਿਲੇ ਸੂਏ ਦੀ ਹੋਊ ਫਿਰ ਇਹਦੇ ਦੀ, ਹੈ ਨਾ?
ਹਾਂਜੀ, ਉਹ ਪਹਿਲੇ ਸੂਏ, ਦੂਸਰੇ ਸੂਏ ਦਾ ਕੱਟਾ ਸੀਗਾ ਆ।
ਠੀਕ ਹੈ, ਤੇ ਐਤਕੀ ਸੂਆ ਤੀਜਾ।
ਹਾਂ, ਤੀਸਰਾ ਸੂਆ।
ਅੱਛਾ ਬਾਈ, ਕੀ ਰੇਟ ਕਰਦੇ ਹੋ ਇਹਦਾ? ਰੇਟ ਕੀ ਰੱਖਾਂਗੇ, ਡਿਮਾਂਡ ਆਪਾਂ?
ਇਹ 2,30,000 ਡਿਮਾਂਡ ਰੱਖਦੇ।
2,30,000 ਡਿਮਾਂਡ ਹੈ।
ਹਾਂਜੀ।
ਠੀਕ ਹੈ, ਤੋਰ ਗਏ ਇਹਨੂੰ ਆਪਾਂ।
ਹਾਂਜੀ,
ਦੋਸਤੋ, ਇੱਕ ਚੀਜ਼ ਨੋਟ ਕਰ ਲਿਓ ਵੀ ਕੋਈ ਸਿੰਗ ਨਹੀਂ ਬਣਾਇਆ, ਫਿਰ ਵੀ ਗੋਲ ਕੁੰਡਾ ਸਿੰਗ ਹੈ। ਮੈਂ ਮੱਝਾਂ ਦਾ ਜ਼ਿਕਰ ਇਸ ਕਰਕੇ ਕੀਤਾ ਸੀ, ਉਹ ਇੰਨੀਆਂ ਕਿ ਚੰਗੀਆਂ ਮੱਝਾਂ ਨਿਕਲੀਆਂ ਵੀ ਜਿੰਨਾ ਵੀਰਾਂ ਕੋਲ, ਜਿਵੇਂ ਮੈਂ ਦੱਸਿਆ ਬਾਬੇ ਜੀ ਹੋਰਾਂ ਕੋਲ ਗਈਆਂ ਉਹ ਮੱਝਾਂ, ਤੇ ਉਹਨਾਂ ਮੱਝਾਂ ਨੇ ਚੰਗਾ ਨਾਮ ਬਣਾਇਆ, ਕਿਉਂਕਿ ਦੁੱਧ ਵਾਲਾ ਰਵਾ ਬਾਈ ਹੋਰਾਂ ਕੋਲ ਹੈ। ਦਿਨ ਇਹਦੇ ਪੂਰੇ ਹੈ, ਹੋ ਸਕਦਾ ਹੈ ਵੀ ਇਹ ਕੱਲ੍ਹ ਤੱਕ ਬੱਚੇ ਨੂੰ ਜਨਮ ਦੇ ਦੇ ਜਾਂ 4 ਦਿਨ ਲੈ ਜੇ। ਆਪਾਂ ਇਹ ਕੁਛ ਕਲੀਅਰ ਨਹੀਂ ਕਹਿ ਸਕਦੇ ਹੁੰਦੇ, ਕਿਉਂਕਿ ਜਿਹੜਾ ਕਿਸੇ ਵੀ ਜੀਵ ਨੇ ਜਨਮ ਲੈਣਾ ਉਹ ਪਰਮਾਤਮਾ ਦੇ ਜਾਂ ਕੁਦਰਤ ਦੇ ਹੱਥ ਵੱਸ ਹੁੰਦਾ ਹੈ। ਤੁਹਾਨੂੰ ਇੱਕ ਸੋਹਣੀ ਮੱਝ ਦਿਖਾ ਰਿਹਾ, ਅਗਾੜੀ ਨੋਟ ਕਰ ਲਿਓ, ਹਜੇ ਜਦੋਂ ਸੂਣ ਲੱਗੂਗੀ ਕਰਮ ਵਾਲੀ ਨੇ ਹਵਾਨਾ ਪੂਰਾ ਭਰ ਜਾਣਾ। ਹੁਣ ਵੀ ਹਵਾਨੇ ਦਾ ਸਾਈਜ਼ ਚੰਗਾ, ਪਰ ਹਜੇ ਦਿਨ ਇਹ ਮੱਝ ਲੈ ਸਕਦੀ ਹੈ ਜਾਂ ਸੂੰਦਿਆਂ ਸੂੰਦਿਆਂ ਭਰ ਜੂਗੀ। ਤੋਰ ਦਿਓ ਬਾਈ ਲਖਵਿੰਦਰ ਬਾਈ, ਅੱਗੇ ਨੂੰ ਲਈ ਜਾਓ ਥੋੜੀ। ਸੋ ਇਹਦਾ ਹਵਾਨਾ ਦੇਖੋ ਤੁਸੀਂ ਕਰਮਾਂ ਵਾਲੀ ਦਾ, ਬਹੁਤ ਸੋਹਣੀ ਤਿਆਰ ਆ ਦੋਸਤੋ ਮੱਝ, ਤੇ ਦੋਨੇ ਪਾਸਿਓਂ ਥਣ ਇਹਦੇ ਦੇਖ ਲਓ, ਹਵਾਨਾ ਤੁਸੀਂ ਦੇਖ ਲਓ। ਸੋ ਜਿਹਨੇ ਬਰੀਡਿੰਗ ਤੇ ਕੰਮ ਕਰਨਾ, ਖਾਸ ਕਰਕੇ ਮੰਨੇ ਪਰਮੰਨੇ ਘਰ ਚੋਂ ਹੀ ਵੀਡੀਓ ਬਣਾ ਰਹੇ ਆ, ਕਿਉਂਕਿ ਬੇਸ਼ੱਕ ਬਾਈ ਹੋਰੀ ਮੇਲਿਆਂ ਤੇ ਪਹਿਲਾਂ ਜਾਂਦੇ ਰਹੇ, ਬਾਅਦ ਚ ਇਹਨਾਂ ਨੇ ਛੱਡਤਾ ਮੇਲਿਆਂ ਦਾ ਰੁਝਾਨ। ਵੈਸੇ ਮੱਝਾਂ ਇਹਨਾਂ ਕੋਲ ਮਿਲਕਿੰਗ ਵਾਲੇ ਪੱਖ ਤੋਂ ਬੜੀਆਂ ਚੰਗੀਆਂ ਇਹਨਾਂ ਨੇ ਘਰੇ ਤਿਆਰ ਕੀਤੀਆਂ, ਉਹਨਾਂ ਦੇ ਵਿੱਚੋਂ ਹੀ ਅੱਜ ਤੁਹਾਨੂੰ ਇੱਕ ਇਹ ਮੱਝ ਦਿਖਾ ਰਿਹਾ। ਸੀਮਨ ਡਿਟੇਲ ਸਾਰੀ ਹੁੰਦੀ ਹੈ, ਕਿਉਂਕਿ ਪਹਿਲੇ ਦਿਨੋਂ ਹੀ ਚੰਗਾ ਸੀਮਨ ਭਰਾਉਂਦੇ ਆਏ। ਇਹ ਵੀ ਸੀਮਨ ਖੁਦ ਵੀ ਲਿਆਉਂਦੇ ਰਹੇ ਆ, ਮਤਲਬ HLDB ਦੇ ਵਿੱਚੋਂ ਵੀ ਇਹ ਸੀਮਨ ਸਟਰਾ ਜਿਹੜੇ ਉਹ ਲੈ ਕੇ ਆਉਂਦੇ ਰਹੇ। ਅੱਜ ਤੁਹਾਨੂੰ ਇੱਕ ਹੋਰ ਮੱਝ ਇਹਨਾਂ ਕੋਲੋਂ ਦਿਖਾ ਰਿਹਾ।
ਲੈ ਜਾ।
ਲੈ ਚਲੋ ਬਾਈ, ਤੋਰੀ ਚਲੋ ਹੌਲੀ ਹੌਲੀ। ਇਹਨੇ ਹੁਣ ਜਗਾਲੀ ਛੱਡੀ ਹੈ, ਜਿੰਨਾ ਚਿਰ ਮੈਂ ਕੋਲ ਖੜਾ ਰਿਹਾ, ਭਾਵੇਂ ਓਪਰਾ ਬੰਦਾ ਕੋਲ ਪਸ਼ੂ ਤੇ ਆਉਂਦਾ ਤੇ ਪਸ਼ੂ ਜਗਾਲੀ ਛੱਡ ਜਾਂਦਾ, ਪਰ ਇਹ ਇਸ ਪੱਖ ਤੋਂ ਬੜੀ ਸ਼ਰੀਫ ਜੀ ਮੱਝ ਰਹੀ। ਬਾਕੀ ਜੋ ਇਹਦੀ ਹਾਈਟ ਲੈਂਥ ਆ ਉਹ ਤੁਸੀਂ ਹੁਣ ਇਹਦੀ ਦੇਖ ਸਕਦੇ ਹੋ। ਢਾਂਚਾ ਇਹਦਾ ਸੋਹਣਾ ਦੋਸਤੋ, ਉੱਤੋਂ ਪੁੜਿਆਂ ਦੀ ਚੌੜਾਈ ਚੰਗੀ ਹੈ, ਬੈਕ ਸਾਈਡ ਤੋਂ ਵੀ ਤੁਸੀਂ ਦੇਖੋਗੇ ਖੁੱਲੇ ਪੁੜੇ ਹੈ। ਸੋ ਥਣ ਦਾ ਸਾਈਜ਼ ਥੋੜੀ ਬਹੁਤ ਭਲੂਣ ਹੋ ਜਾਂਦੀ ਹੈ, ਬਾਕੀ ਜਦੋਂ ਪਸਮਾ 'ਚ ਇਹੀ ਥਣ ਬੜਾ ਸੋਹਣਾ ਨਿਖਰੂਗਾ। ਢਾਂਚਾ ਤੁਸੀਂ ਦੇਖ ਲਓ ਇਹਦਾ। ਲੈ ਚਲੋ ਬਈ ਉੱਧਰ ਨੂੰ।
ਜਿੱਥੇ ਮਰਜ਼ੀ ਠੱਲ ਲਓ, ਉਹ ਕੋਈ ਪ੍ਰੋਬਲਮ ਨਹੀਂ। ਜਿਵੇਂ ਪਹਿਲਾਂ ਗੱਲ ਕੀਤੀ ਹੈ, ਕਿਉਂਕਿ ਚੰਗੇ ਜਦੋਂ ਆਪਾਂ ਨਸਲ ਸੁਧਾਰ ਵਾਲੇ ਪਾਸੇ ਨੂੰ ਤੁਰਦੇ ਹਾਂ ਤਾਂ ਪਸ਼ੂ ਸਿਆਣਪ ਵੀ ਉਹਨਾਂ ਚ ਆਉਂਦੀ ਹੈ ਤੇ ਸ਼ਰਾਫਤ ਵੀ ਬਣਦੀ ਹੈ। ਦੁੱਧ ਦੱਸੋ ਬਾਈ ਨੂੰ ਆਸ ਹੈ ਵੀ 20 ਕਿਲੋ ਚੋਲਾਂਗੇ ਜੇ ਚੰਗੀ ਸੇਵਾ ਕੀਤੀ, ਹੋ ਸਕਦਾ ਟੱਪ ਵੀ ਜਾਵੇ। ਹਾਲਾਂਕਿ ਜਿੰਨਾ ਪਹਿਲਾਂ ਦੱਸਦੇ ਰਹੇ ਆ, ਹਰੇਕ ਭਰਾ ਨੇ ਉਦੋਂ ਜ਼ਿਆਦਾ ਚੋਇਆ ਪਿਛਲੀਆਂ ਮੱਝਾਂ ਦਾ, ਜਿਹੜੀਆਂ ਹੁਣ ਤੱਕ ਬਾਈ ਕੋਲੋਂ ਵਿਕ ਕੇ ਗਈਆਂ, ਉਹਨਾਂ ਦਾ ਦੁੱਧ ਉਦੋਂ ਵੱਧ ਚੋਇਆ ਜਿੰਨਾ ਬਾਈ ਨੇ ਦੱਸਿਆ ਸੀ। ਸੋ ਥਣਾਂ 'ਚ ਬਿੱਥੀ ਇਸ ਸਾਈਡ ਤੋਂ ਵੀ ਦੇਖੋ, ਬਾਕੀ ਇਹ ਸ਼ਰੀਫ ਮੱਝ ਹੈ ਦੋਸਤੋ, ਜਿੱਥੇ ਮਰਜ਼ੀ ਠੱਲ ਲਓ। ਇੱਕ ਹੀ ਨਗ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣਾ ਸੀ ਤੇ ਇੱਕ ਮੈਨੂੰ ਆਸ ਆ ਵੀ ਤੁਹਾਨੂੰ ਇਹ ਮੱਝ ਚੰਗੀ ਲੱਗੂਗੀ। ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਤੁਸੀਂ ਕਰ ਲਿਓ। ਪਿਛਲੀਆਂ ਮੱਝਾਂ ਦੇ ਹਿਸਾਬ ਤੇ ਦੇਖੋਗੇ ਤਾਂ ਤੁਹਾਨੂੰ ਰੇਟ ਵੀ ਇਹਦਾ ਜਾਇਜ਼ ਲੱਗਣਾ, ਕਿਉਂਕਿ ਉਦੋਂ ਬਾਅਦ 'ਚ ਇਸ ਕੀਮਤ 'ਚ ਉਹਨਾਂ ਦੀਆਂ ਕੱਟੀਆਂ ਵੀ ਵਿਕਣ ਦੀ ਗੱਲ ਜਿਹੜੀ ਉਹ ਹੁੰਦੀ ਸੀ। ਇਦਾਂ ਦੇ ਬੱਚੇ ਜਿਹੜੇ ਉਹਨਾਂ ਮੱਝਾਂ ਨੇ ਪੈਦਾ ਕੀਤੇ। ਸੋ ਢਾਂਚਾ ਤੁਸੀਂ ਇਹਦਾ ਵਾਰ-ਵਾਰ ਦੇਖੋਗੇ, ਤੁਹਾਨੂੰ ਪਸੰਦ ਆਊਗੀ ਮੱਝ ਇਹ। ਅੱਜ ਦੀ ਵੀਡੀਓ 'ਚ ਇੱਕ ਹੀ ਨਗ ਦਿਖਾਉਣਾ ਸੀ ਤੇ ਮੈਂ ਸਿੰਗਾਂ ਦੀ ਗੱਲ ਕੀਤੀ ਸੀ ਦੋਸਤੋ, ਨੈਚੁਰਲੀ ਸਿੰਗ ਜਿਹੜੇ ਹੈਗੇ ਆ ਉਹ ਇਸ ਤਰ੍ਹਾਂ ਦੇ ਆ, ਇਹਦੇ ਕੋਈ ਸਿੰਗ ਬਣਾਇਆ ਨਹੀਂਗਾ, ਫਿਰ ਵੀ ਨੇੜੇ ਮੁੜਿਆ ਹੋਇਆ ਸਿੰਗ, ਗੋਲ ਕੁੰਡਾ ਸਿੰਗ ਹੈ। ਲਖਵਿੰਦਰ ਬਾਈ, ਜਦੋਂ ਪਹਿਲੀ ਵਾਰ ਮੈਂ ਆਇਆ ਸੀ, ਗੱਲਾਂ ਬਾਤਾਂ ਹੋਈਆਂ ਸੀ, ਉਦੋਂ ਪਤਾ ਲੱਗਿਆ ਇੱਕ ਮੱਝ ਦੀ ਤੁਸੀਂ ਮਿਲਕਿੰਗ ਵੀ ਕਰਾਈ ਸੀ ਕਿਤੇ ਮੇਲੇ 'ਚ, ਹਨਾ?
ਹਾਂਜੀ ਹਾਂਜੀ, ਜ਼ਿਲ੍ਹਾ ਲੈਵਲ ਤੇ ਹੋਈ ਸੀ ਜੀ।
ਅੱਛਾ।
ਪਹਿਲੇ ਨੰਬਰ ਤੇ ਆਈ ਸੀ ਇਹਦੀ ਮਾਂ, ਉਦੋਂ 5 ਮਹੀਨਿਆਂ ਦੀ ਗੱਭਣ ਸੀ ਤੇ ਉਹਨੇ 19 ਲੀਟਰ ਦੁੱਧ ਕੱਢਿਆ ਸੀਗਾ।
5 ਮਹੀਨਿਆਂ ਦੀ ਗੱਭਣ ਨੇ 19 ਲੀਟਰ ਦੁੱਧ ਦਿੱਤਾ ਸੀ।
ਹਾਂਜੀ।
ਠੀਕ ਹੈ, ਇਹ ਉਸੇ ਰਵੇ ਚੋਂ ਇਹ?
ਹਾਂ, ਉਸੇ ਰਵੇ ਚੋਂ ਹੀ ਹੈ ਜੀ।
ਠੀਕ ਹੈ। ਸੋ ਦੋਸਤੋ, ਕਿਉਂਕਿ ਪਹਿਲਾਂ ਵੀ ਇਹ ਜ਼ਿਕਰ ਹੋਇਆ ਸੀਗਾ, ਬਾਈ ਹੋਰਾਂ ਨੇ 5 ਮਹੀਨਿਆਂ ਦੀ ਗੱਭਣ ਮੱਝ ਮੇਲੇ 'ਚ ਪਾਈ ਸੀ ਤੇ 19 ਕਿਲੋ ਦੁੱਧ ਦੇ ਕੇ ਮੇਲਾ ਜਿੱਤ ਗਈ ਸੀ। ਮੂਰਤੀ ਇੱਕ ਤਰ੍ਹਾਂ ਦੀ ਦੋਸਤੋ, ਜਿੱਥੇ ਠੱਲ ਲਈ ਉਵੇਂ ਖੜ ਜਾਣਾ ਕਰਮ ਵਾਲੀ ਨੇ, ਜਿੰਨੇ ਪੈਰ ਪੱਟ ਲਏ ਉੱਥੇ ਹੀ ਖੜੀ ਰਹਿੰਦੀ ਹੈ। ਹਾਲਾਂਕਿ ਪਸ਼ੂ ਗੱਭਣ ਨੇੜ ਆਇਆ, ਥੋੜਾ ਜਿਹਾ ਸ਼ਰਾਰਤਾਂ ਘਟਾ ਦਿੰਦਾ ਹੁੰਦਾ, ਪਰ ਫਿਰ ਵੀ ਸੁਭਾਅ ਦਾ ਪਤਾ ਲੱਗਦਾ ਮੱਝ ਤੋਂ। ਸੋ ਅੱਜ ਦੀ ਵੀਡੀਓ 'ਚ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।